A D C D ਦੇ ਅਧਿਕਾਰ ਖੇਤਰ ਦੇ ਵਿੱਚ ਪੇਂਡੂ ਏਰੀਏ ਦੇ ਵਿੱਚ ਜਿੰਨੀਆਂ ਵੀ ਸੈਂਟਰ ਸਟੇਟ ਗੌਰਮੈਂਟਸ ਦੀਆਂ ਸਕੀਮਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਦਾ, ਸੁਪਰਵਾਈਜ਼ ਕਰਨ ਦਾ, ਸਾਰੀਆਂ ਸਕੀਮਸ ਨੂੰ ਇਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ ਜੀ।
ਠੀਕ ਹੈ ਜੀ। ਠੀਕ ਹੈ। ਤਾਂ ਇਹ ਇਹਦੇ 'ਚ ਜਿਹੜੀਆਂ ਸਕੀਮਾਂ ਹੁੰਦੀਆਂ ਪੰਜਾਬ ਸਰਕਾਰ ਦੀਆਂ ਹੁੰਦੀਆਂ ਨੇ ਜਾਂ?
ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੋਨਾਂ ਦੀਆਂ ਸਕੀਮ।
ਅੱਛਾ, ਦੋਨਾਂ ਦੀਆਂ ਮਿਲ ਕੇ।
ਮਗਨਰੇਗਾ ਸਕੀਮ ਹੈ ਜੀ।
ਠੀਕ ਹੈ ਜੀ।
ਕੱਚੇ ਮਕਾਨ ਬਣਾਉਣ ਲਈ ਸਾਡੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ।
ਠੀਕ ਹੈ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਕੀਮਸ ਨੇ ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਲਾਗੂ ਕਰਦੇ ਹਾਂ। ਸਾਰੇ ਪਿੰਡਾਂ ਦੇ ਜਿਹੜੇ ਛੱਪੜ ਨੇ, ਉਹਨਾਂ ਨੂੰ ਸਾਫ਼ ਸਫਾਈ ਕੀਤੀ ਜਾਵੇ ਉਹਨਾਂ ਦੀ।
ਠੀਕ ਠੀਕ ਹੈ।
ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦਾ ਨਿਰਮਾਣ ਹੋ ਰਿਹਾ ਹੈ, ਪਾਰਕ ਬਣਾਏ ਜਾ ਰਹੇ ਨੇ।
ਠੀਕ ਹੈ। ਇਹ ਜਿਹੜਾ ਮਿੰਨੀ ਫੋਰੈਸਟ ਦਾ ਪ੍ਰੋਜੈਕਟ ਹੈ, ਇਹ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਕਿੰਨੇ ਪਿੰਡਾਂ 'ਚ ਹੁਣ ਤੱਕ ਸ਼ੁਰੂ ਹੋ ਚੁੱਕਿਆ ਤੇ ਕੁਝ ਨੇ ਕੰਪਲੀਟ ਵੀ ਕੀਤਾ ਜੀ?
ਇਹ ਪਿੰਡ ਦੇ ਵਿੱਚ ਜਗ੍ਹਾ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਬਣਾ ਦਿੱਤਾ ਜਾਂਦਾ ਹੈ। ਜ਼ਿਆਦਾਤਰ ਅਸੀਂ ਜਿਹੜੇ ਸਾਡੀ ਵਿਰਾਸਤ ਨਾਲ ਜੁੜੇ ਹੋਏ ਦਰਖਤ ਸੀਗੇ, ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਵਰਣਨ, ਇਸ ਤਰ੍ਹਾਂ ਦੇ ਬੂਟੇ ਅਸੀਂ ਇੱਕ ਐਨ ਜੀ ਓ ਨਾਲ ਦੀ ਗਾਈਡੈਂਸ ਦੇ ਵਿੱਚ ਉੱਥੇ ਲਗਾ ਰਹੇ ਹਾਂ।
ਜਿਹੜੇ ਨਰੇਗਾ ਵਰਕਰ ਨੇ, ਅਸੀਂ ਜ਼ਿਆਦਾਤਰ ਦੇਖਦੇ ਹਾਂ ਵੀ ਉਹ ਸਫਾਈ ਵਗੈਰਾ ਹੀ ਕਰਦੇ ਹੁੰਦੇ ਨੇ। ਨਰੇਗਾ 'ਚ ਹੋਰ ਕਿਹੜੇ-ਕਿਹੜੇ ਕੰਮ ਕਰ ਸਕਦੇ ਨੇ? ਜਿਹੜੀ ਨਰੇਗਾ ਹੁਣ ਨਿਕਲਦੀ ਹੈ, ਜੋ ਨਿਊ ਪ੍ਰਪੋਜ਼ਲਸ ਨੇ, ਕਿੰਨੇ ਦਿਨਾਂ ਦੀ ਨਿਕਲਦੀ ਹੈ, ਉਹਦੇ ਬਾਰੇ ਵਿਸਤਾਰ ਪੂਰਵਕ ਚਾਨਣਾ।
ਜੋ ਦੋ ਸੌ ਇਕਾਹਠ ਦੇ ਕਰੀਬ ਐਸੇ ਕੰਮ ਨੇ ਜਿਹੜੇ ਨਰੇਗਾ ਦੇ ਵਿੱਚ ਕੀਤੇ ਜਾ ਸਕਦੇ ਨੇ। ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਗਲੀਆਂ ਨਾਲੀਆਂ ਨੇ, ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਛੱਪੜਾਂ ਦੀ ਸਫਾਈ ਦੇ ਕੰਮ ਕਰਵਾਏ ਜਾ ਸਕਦੇ ਨੇ, ਪਲੇ ਗਰਾਊਂਡ ਬਣਾਏ ਜਾ ਸਕਦੇ ਨੇ, ਪਾਰਕ ਬਣਾਏ ਜਾ ਸਕਦੇ ਨੇ।
ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਅੱਜ ਇੱਕ ਨਵਾਂ ਪ੍ਰੋਗਰਾਮ ਲੈ ਕੇ ਜੁੜੇ ਹਾਂ। ਇਹ ਪ੍ਰੋਗਰਾਮ ਤੁਹਾਡੇ ਲਈ ਜਾਣਕਾਰੀ ਭਰਪੂਰ ਹੈ। ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਪੋਸਟ ਹੁੰਦੀ ਹੈ A D C D, A D C development. ਸੋ ਉਹਨਾਂ ਜਿਹੜਾ ਏ ਡੀ ਸੀ ਡਿਵੈਲਪਮੈਂਟ ਹੁੰਦੇ ਨੇ, ਉਹਨਾਂ ਦੇ ਅਧਿਕਾਰ ਖੇਤਰ 'ਚ ਕਿਹੜੇ-ਕਿਹੜੇ ਕੰਮ ਆਉਂਦੇ ਨੇ ਤੇ ਉਹ ਕਿੱਦਾਂ ਫਿਰ ਅੱਗੇ ਕੋਆਰਡੀਨੇਟ ਕਰਦੇ ਨੇ, ਇਹ ਸਾਰੇ ਅੱਜ ਆਪਾਂ ਤੁਹਾਨੂੰ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਦਵਾਂਗੇ। ਆਪਣੇ ਅੱਜ ਦੇ ਮਹਿਮਾਨ ਨੇ A D C D Fatehgarh Sahib Surinder Singh Dhaliwal ji. ਆਪਾਂ ਉਹਨਾਂ ਦਾ ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਉਹਨਾਂ ਤੋਂ ਆਪਾਂ ਜਾਣਕਾਰੀ ਸਾਰੀ ਆਪਾਂ ਜਿਹੜੀ ਹੈਗੀ ਉਹ ਲਵਾਂਗੇ। ਸਰ, ਸਵਾਗਤ ਹੈ ਜੀ babushahi ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾ ਸਵਾਲ ਹੈ ਜੀ, ਜਿਹੜੇ ਏ ਡੀ ਸੀ ਡੀ ਹੈਗੇ ਨੇ ਉਹਨਾਂ ਦੇ ਅਧਿਕਾਰ ਖੇਤਰ 'ਚ ਕਿਹੜੇ-ਕਿਹੜੇ ਕੰਮ ਆਉਂਦੇ ਨੇ?
ਏ ਡੀ ਸੀ ਡੀ ਦੇ ਅਧਿਕਾਰ ਖੇਤਰ ਦੇ ਵਿੱਚ ਪੇਂਡੂ ਏਰੀਏ ਦੇ ਵਿੱਚ ਜਿੰਨੀਆਂ ਵੀ ਸੈਂਟਰ ਸਟੇਟ ਗੌਰਮੈਂਟਸ ਦੀਆਂ ਸਕੀਮਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਦਾ, ਸੁਪਰਵਾਈਜ਼ ਕਰਨ ਦਾ, ਸਾਰੀਆਂ ਸਕੀਮਸ ਨੂੰ ਇਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ, ਪਿੰਡਾਂ ਜਿੰਨਾ ਪਿੰਡਾਂ ਦਾ।
ਜੀ ਜੀ।
ਠੀਕ ਹੈ ਜੀ। ਇਹ ਇਹਦੇ 'ਚ ਜਿਹੜੀਆਂ ਸਕੀਮਾਂ ਹੁੰਦੀਆਂ ਪੰਜਾਬ ਸਰਕਾਰ ਦੀਆਂ ਹੁੰਦੀਆਂ ਨੇ ਜਾਂ?
ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੋਨਾਂ ਦੀਆਂ ਸਕੀਮ ਜੀ।
ਅੱਛਾ, ਦੋਨਾਂ ਦੀਆਂ ਮਿਲ ਕੇ ਜੀ। ਅਤੇ ਮਤਲਬ ਫੋਰ ਐਗਜ਼ਾਮਪਲ ਦੱਸੋਗੇ ਵੀ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ?
ਫੋਰ ਐਗਜ਼ਾਮਪਲ, ਤੁਸੀਂ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਇੱਕ ਮਗਨਰੇਗਾ ਸਕੀਮ ਹੈ ਜੀ।
ਠੀਕ ਹੈ ਜੀ।
ਕੱਚੇ ਮਕਾਨ ਬਣਾਉਣ ਲਈ ਸਾਡੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ।
ਠੀਕ ਹੈ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਕੀਮਸ ਨੇ ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਲਾਗੂ ਕਰਦੇ ਹਾਂ।
ਠੀਕ ਹੈ। ਤੇ ਜਿਹੜੀਆਂ ਹੁਣ ਥੋੜ੍ਹਾ ਟਾਈਮ ਹੋਇਆ ਪੰਚਾਇਤੀ ਚੋਣਾਂ ਹੋਈਆਂ ਨੇ, ਸੋ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਤਾ ਜੀ?
ਹਾਂਜੀ, ਸਾਡੇ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦੇ ਵਿੱਚ ਕੁੱਲ ਚਾਰ ਸੌ ਉਨੱਤੀ ਪੰਚਾਇਤਾਂ ਨੇ ਔਰ ਸਾਰਿਆਂ ਵੱਲੋਂ ਆਪਣਾ ਕੰਮ ਸ਼ੁਰੂ ਕੀਤਾ ਜਾ ਚੁੱਕਾ ਹੈ।
ਜੀ। ਠੀਕ ਹੈ ਜੀ। ਕਿਹੜਾ ਕਿਹੜਾ ਕੰਮ ਫੋਰ ਐਗਜ਼ਾਮਪਲ?
ਬਹੁਤ ਸਾਰੇ ਡਾਇਮੈਂਸ਼ਨਸ ਦੇ ਵਿੱਚ ਅਸੀਂ ਫਤਹਿਗੜ੍ਹ ਸਾਹਿਬ ਦੇ ਵਿੱਚ ਕੰਮ ਕਰ ਰਹੇ ਹਾਂ।
ਠੀਕ ਹੈ।
ਜਿਵੇਂ ਕਿ ਸਾਡੇ ਮਾਣਯੋਗ ਪੇਂਡੂ ਵਿਕਾਸ ਪੰਚਾਇਤ ਮੰਤਰੀ ਜੀ ਨੇ ਵੀ ਪਿੱਛੇ ਇੱਕ ਮੀਟਿੰਗ ਦੇ ਵਿੱਚ ਸਾਡੀ ਜਿੰਨੇ ਵੀ ਪਿੰਡਾਂ ਦੇ ਵਿੱਚ ਛੱਪੜਾਂ ਦੀ ਸਮੱਸਿਆ ਹੈ, ਜਿਹੜੇ ਓਵਰਫਲੋ ਹੋ ਜਾਂਦੇ ਨੇ ਪਿੰਡਾਂ ਦੇ ਵਿੱਚ, ਪਾਣੀ ਲੋਕਾਂ ਦੀਆਂ ਘਰਾਂ 'ਚ ਚਲਾ ਜਾਂਦਾ, ਉਹਦੇ ਲਈ ਅਸੀਂ ਪਲੈਨਿੰਗ ਕੀਤੀ ਹੈ ਕਿ ਸਾਰੇ ਪਿੰਡਾਂ ਦੇ ਜਿਹੜੇ ਛੱਪੜ ਨੇ ਉਹਨਾਂ ਨੂੰ ਸਾਫ਼ ਸਫਾਈ ਕੀਤੀ ਜਾਵੇ ਉਹਨਾਂ ਦੀ।
ਠੀਕ ਹੈ, ਠੀਕ ਠੀਕ ਹੈ।
ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦਾ ਨਿਰਮਾਣ ਹੋ ਰਿਹਾ ਹੈ, ਪਾਰਕ ਬਣਾਏ ਜਾ ਰਹੇ ਨੇ, ਨੌਜਵਾਨਾਂ ਲਈ ਪਲੇਗਰਾਊਂਡ ਬਣਾ ਰਹੇ ਹਾਂ ਜੀ, ਲਾਇਬ੍ਰੇਰੀਆਂ ਦਾ ਨਿਰਮਾਣ ਹੋ ਰਿਹਾ ਹੈ ਔਰ ਵਾਤਾਵਰਨ ਲਈ ਅਸੀਂ ਮਿੰਨੀ ਫੋਰੈਸਟ ਲਗਾ ਰਹੇ ਹਾਂ, ਵਿਰਾਸਤੀ ਜੰਗਲ ਲਗਾ ਰਹੇ ਹਾਂ ਔਰ ਬੂਟੇ ਲਗਾ ਰਹੇ ਹਾਂ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜਾ ਮਿੰਨੀ ਫੋਰੈਸਟ ਦਾ ਪ੍ਰੋਜੈਕਟ ਹੈ, ਇਹ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਕਿੰਨੇ ਪਿੰਡਾਂ 'ਚ ਹੁਣ ਤੱਕ ਸ਼ੁਰੂ ਹੋ ਚੁੱਕਿਆ ਤੇ ਕੁਛ ਨੇ ਕੰਪਲੀਟ ਵੀ ਕੀਤਾ ਜੀ?
ਹਾਂਜੀ, ਅਸੀਂ ਹੁਣ ਤੱਕ ਪੰਤਾਲੀ ਪਿੰਡਾਂ ਦੇ ਵਿੱਚ ਮਿੰਨੀ ਫੋਰੈਸਟ ਲਗਾ ਚੁੱਕੇ ਹਾਂ।
ਉਹ ਜਗ੍ਹਾ ਕਿੰਨੀ ਹੁੰਦੀ ਹੈ ਜੀ?
ਇਹ ਪਿੰਡ ਦੇ ਵਿੱਚ ਜਗ੍ਹਾ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਬਣਾ ਦਿੱਤਾ ਜਾਂਦਾ ਹੈ।
ਜੀ।
ਜਿਵੇਂ ਫੋਰ ਐਗਜ਼ਾਮਪਲ ਅਸੀਂ ਇੱਕ ਵਿਰਾਸਤੀ ਜੰਗਲ ਲਗਾਇਆ ਹੈ, ਜੋ ਅਸੀਂ ਇੱਕ ਸੀ ਐਸ ਆਰ ਕਿਸੇ ਬੈਂਕ ਨਾਲ ਮਿਲ ਕੇ ਲਗਾਇਆ ਐਚ ਡੀ ਐਫ ਸੀ ਨਾਲ।
ਠੀਕ ਹੈ।
ਉਹਦੇ ਵਿੱਚ ਅਸੀਂ ਸਾਢੇ ਤਿੰਨ ਏਕੜ ਦੇ ਵਿੱਚ ਉਹਦੀ ਬਾਊਂਡਰੀ ਕਰਕੇ ਬੂਟੇ ਲਗਾਏ ਨੇ ਜੀ।
ਅੱਛਾ, ਬਾਉਂਡਰੀ ਕਰਕੇ, ਠੀਕ ਹੈ।
ਜੀ,
ਫਿਰ ਉਹਦੇ 'ਚ ਬੂਟੇ ਜਿਹੜੇ ਲੱਗੇ ਨੇ ਉਹ ਲੱਕੜ ਦੇਣੇ ਵਾਲੇ ਜਾਂ ਫਲ ਦੇਣੇ ਵਾਲੇ ਵੀ ਨਾਲ ਲਗਾਏ ਨੇ?
ਮਿਕਸ ਬੂਟੇ ਲਗਾਏ ਨੇ ਜੀ। ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜੇ ਸਾਡੀ ਵਿਰਾਸਤ ਨਾਲ ਜੁੜੇ ਹੋਏ ਦਰੱਖਤ ਸੀਗੇ, ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਵਰਣਨ, ਇਸ ਤਰ੍ਹਾਂ ਦੇ ਬੂਟੇ ਅਸੀਂ ਇੱਕ ਐਨ ਜੀ ਓ ਨਾਲ ਦੀ ਗਾਈਡੈਂਸ ਦੇ ਵਿੱਚ ਉੱਥੇ ਲਗਾ ਰਹੇ ਹਾਂ।
ਠੀਕ ਹੈ ਜੀ।
ਔਰ ਇਹ ਪੂਰਾ ਤਿੰਨ ਸਾਢੇ ਤਿੰਨ ਸਾਲ ਦਾ ਪ੍ਰੋਜੈਕਟ ਹੈ ਅਤੇ ਜੋ ਅਸੀਂ ਸੀ ਐਸ ਆਰ ਦੇ ਵਿੱਚ ਸਾਨੂੰ H D F C bank fund ਕਰ ਰਹੀ ਹੈ ਔਰ ਨਾਲ ਸਾਡਾ ਪ੍ਰਸ਼ਾਸਨ, ਦੋਨੋਂ ਮਿਲ ਕੇ ਕਰ ਰਹੇ ਹਾਂ।
ਸਰ, ਇਹਨੂੰ ਮੈਂ ਬੂਟਿਆਂ ਵਾਲੀ ਗੱਲ ਨੂੰ ਲੈ ਕੇ ਮੈਂ ਇੱਕ ਇੱਕ ਤੁਹਾਡੇ ਕੋਲੋਂ ਕੁਐਸਚਨ ਮੈਂ ਜ਼ਰੂਰ, ਬੂਟੇ ਲੱਗ ਜਾਂਦੇ ਨੇ ਜਦੋਂ ਸੀਜ਼ਨ ਆਉਂਦਾ ਬੂਟੇ ਲਾਉਣ ਦਾ, ਬਹੁਤ ਵੱਡੇ ਪੱਧਰ 'ਤੇ ਮੀਡੀਆ 'ਚ ਵੀ ਪ੍ਰਚਾਰ ਹੁੰਦਾ ਹੈ, ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਬਹੁਤ ਪ੍ਰਚਾਰ ਕੀਤਾ ਜਾਂਦਾ ਵੀ ਬੂਟੇ ਲਗਾਓ, ਲਗਾ ਦਿੰਦੇ ਨੇ ਪਰ ਬਾਅਦ 'ਚੋਂ ਮੇਨਟੇਨੈਂਸ ਨਹੀਂ ਹੁੰਦੀ ਹੈਗੀ ਉਹਨਾਂ ਦੀ, ਬਹੁਤ ਸਾਰੇ ਬੂਟੇ ਇੱਦਾਂ ਹੀ ਖਤਮ ਹੋ ਜਾਂਦੇ। ਸੋ ਇਹਦੇ ਲਈ ਕੋਈ ਆਪਾਂ ਨੇ ਕੋਈ ਕੁਛ ਕੀਤਾ, ਕੋਈ ਨਵਾਂ ਇਨੀਸ਼ੀਏਟਿਵ?
ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਬਹੁਤ ਸਾਰੇ ਬੂਟੇ ਲਗਾ ਦਿੱਤੇ ਜਾਂਦੇ ਨੇ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਬਟ ਉਹਨਾਂ ਦਾ ਸਰਵਾਈਵਲ ਦੇਖਣਾ ਬਹੁਤ ਜ਼ਰੂਰੀ ਹੁੰਦਾ ਹੈ।
ਠੀਕ ਹੈ।
ਇਸ ਲਈ ਅਸੀਂ ਇਸ ਗੱਲ ਦਾ ਪਹਿਲਾਂ ਤੋਂ ਹੀ ਧਿਆਨ ਰੱਖਿਆ ਹੈ। ਇੱਕ ਸਾਡੇ ਐਮ ਜੀ ਨਰੇਗਾ ਸਕੀਮ ਦੇ ਵਿੱਚ ਵਨ ਮਿੱਤਰ ਦਾ ਕਨਸੈਪਟ ਹੈ।
ਅੱਛਾ ਜੀ।
ਉਹਦੇ ਵਿੱਚ ਅਸੀਂ ਬੂਟਿਆਂ ਦੀ ਸਾਂਭ ਸੰਭਾਲ ਲਈ ਪਿੰਡਾਂ ਦੇ ਵਿੱਚ ਵਨ ਮਿੱਤਰ ਲਗਾਏ ਨੇ।
ਓਕੇ,
ਜਿਹੜੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਇਸ ਤੋਂ ਇਲਾਵਾ ਅਸੀਂ ਜ਼ਿਆਦਾਤਰ ਬੂਟੇ ਜਿਹੜੇ ਨੇ ਬਾਊਂਡਰੀਜ਼ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਜ਼ਿਆਦਾਤਰ ਬਚੇ ਰਹਿਣ ਔਰ ਉਹਨਾਂ ਦਾ ਸਰਵਾਈਵਲ ਰੇਟ ਹੈ ਜਿਹੜਾ ਉਹ ਵੱਧ ਸਕੇ ਜੀ।
ਠੀਕ ਹੈ। ਅੱਛਾ, ਹੁਣ ਮੈਂ ਆਪਣੀ ਅਗਲੇ ਜਿਹੜੀ ਨਰੇਗਾ ਦੀ ਸਕੀਮ ਹੈ ਜੀ, ਉਹ ਬੜੇ ਵੱਡੇ ਪੱਧਰ 'ਤੇ ਆਪਣੇ ਦੇਸ਼ ਦੇ ਵਿੱਚ ਉਹ ਚੱਲ ਰਹੀ ਹੈ ਜੀ। ਸੋ ਉਹਦੇ ਵਿੱਚ ਜਿਹੜੇ ਨਰੇਗਾ ਵਰਕਰ ਨੇ, ਅਸੀਂ ਜ਼ਿਆਦਾਤਰ ਦੇਖਦੇ ਹਾਂ ਵੀ ਉਹ ਸਫਾਈ ਵਗੈਰਾ ਹੀ ਕਰਦੇ ਹੁੰਦੇ ਨੇ। ਨਰੇਗਾ 'ਚ ਹੋਰ ਕਿਹੜੇ ਕਿਹੜੇ ਕੰਮ ਕਰ ਸਕਦੇ ਨੇ? ਜਿਹੜੀ ਨਰੇਗਾ ਹੁਣ ਨਿਕਲਦੀ ਹੈ, ਜੋ ਨਿਊ ਪ੍ਰਪੋਜ਼ਲਸ ਨੇ, ਕਿੰਨੇ ਦਿਨਾਂ ਦੀ ਨਿਕਲਦੀ ਹੈ, ਉਹਦੇ ਬਾਰੇ ਵਿਸਤਾਰ ਪੂਰਵਕ ਚਾਨਣਾ ਪਾਓ ਜੀ।
ਨਰੇਗਾ ਦੇ ਵਿੱਚ ਕੋਈ ਵੀ ਜੋ ਪਰਿਵਾਰ ਹੈ ਜਿਹਦੇ ਵਿੱਚ ਕਿ ਉਹਨਾਂ ਦੇ ਅਨਸਕਿਲਡ ਲੇਬਰ ਹੈ ਜਿਹੜੀ, ਉਹ ਇਹਦੇ ਵਿੱਚ ਕੰਮ ਕਰ ਸਕਦੀ ਹੈ।
ਜੀ ਠੀਕ ਹੈ।
ਇਹਦੇ ਵਿੱਚ ਕੋਈ ਏਜ ਲਿਮਿਟ ਨਹੀਂ ਹੈ।
ਓਕੇ।
ਇੱਕ ਪਰਿਵਾਰ ਨੂੰ ਸੌ ਦਿਨ ਦਾ ਰੁਜ਼ਗਾਰ ਦੇਣ ਦੀ ਉਹਦੇ ਵਿੱਚ ਪ੍ਰੋਵੀਜ਼ਨ ਹੈ।
ਪਰਿਵਾਰ ਦੇ ਇੱਕ ਵਿਅਕਤੀ ਨੂੰ ਕਿ ਪਰਿਵਾਰ ਚੋਂ ਵੱਧ ਵੀ ਹੋ ਸਕਦੇ ਨੇ?
ਪੂਰੇ ਪਰਿਵਾਰ ਨੂੰ ਸੌ ਦਿਨ ਦਾ ਕੰਮ ਦੇਣਾ।
ਪੂ ਪੂਰੇ ਪਰਿਵਾਰ ਨੂੰ, ਠੀਕ ਹੈ।
ਹਾਂਜੀ, ਉਹ ਜਿੰਨੇ ਵੀ ਉਹਦੇ ਮੈਂਬਰ ਨੇ ਉਹ ਮਿਲ ਕੇ ਉਹਦੇ ਸੌ ਦਿਨ ਦਾ ਕੰਮ ਲੈ ਸਕਦੇ ਨੇ।
ਠੀਕ ਹੈ।
ਹਾਂਜੀ,
ਅਤੇ ਇਹਦੇ 'ਚ ਫਿਰ ਕੰਮ ਨਰੇਗਾ ਦੇ ਕਿਹੜੇ ਕਿਹੜੇ ਹੁੰਦੇ ਨੇ ਜੀ?
ਟੋਟਲ ਜੋ ਦੋ ਸੌ ਇਕਾਹਠ ਦੇ ਕਰੀਬ ਐਸੇ ਕੰਮ ਨੇ ਜਿਹੜੇ ਨਰੇਗਾ ਦੇ ਵਿੱਚ ਕੀਤੇ ਜਾ ਸਕਦੇ ਨੇ। ਬਹੁਤ ਸਾਰੇ ਕੰਮ ਨੇ ਔਰ ਔਰ ਇਸ ਤੋਂ ਇਲਾਵਾ ਗੌਰਮੈਂਟ ਦੀ ਸਕੀਮ ਦੇ ਵਿੱਚ ਜਿੰਨੇ ਵੀ ਕੰਮ ਨੇ ਉਹਨਾਂ ਨੂੰ ਆਪਾਂ ਨਰੇਗਾ ਦੀ ਲੇਬਰ ਨਾਲ ਕਨਵਰਜੈਂਸ ਕਰਕੇ ਕਰਵਾਇਆ ਜਾ ਸਕਦਾ ਹੈ।
ਮਤਲਬ ਫੋਰ ਐਗਜ਼ਾਮਪਲ ਜਿਹੜੇ ਮੇਨ ਤੁਸੀਂ ਆਪਣੇ ਜ਼ਿਲ੍ਹੇ ਦੇ ਪਿੰਡਾਂ 'ਚ, ਆਪਣੇ ਪਿੰਡਾਂ 'ਚ ਉਰੇ ਚੱਲਦੇ ਨੇ, ਉਹ ਕਿਹੜੇ ਕਿਹੜੇ ਕੰਮ ਕਰਵਾ ਦਿੰਦੇ ਹੋ ਜੀ?
ਪਿੰਡਾਂ ਦੇ ਵਿੱਚ ਅਗਰ ਮੈਂ ਸਕੂਲਾਂ ਦੀ ਗੱਲ ਕਰਾਂ, ਸਕੂਲਾਂ ਦੇ ਵਿੱਚ ਸਕੂਲ ਦੀ ਅਗਰ ਬਾਊਂਡਰੀ ਕਰਨੀ ਹੈ ਨਰੇਗਾ ਦੇ ਵਿੱਚ ਕਰਵਾ ਸਕਦੇ ਹਾਂ ਅਸੀਂ।
ਠੀਕ ਹੈ ਜੀ।
ਉੱਥੇ ਕੋਈ ਕਿਚਨ ਗਾਰਡਨ ਬਣਾਉਣਾ ਹੈ, ਕੋਈ ਕਿਚਨ ਸ਼ੈੱਡ ਬਣਾਉਣਾ ਹੈ।
ਠੀਕ ਹੈ।
ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਗਲੀਆਂ ਨਾਲੀਆਂ ਨੇ, ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਛੱਪੜਾਂ ਦੀ ਸਫਾਈ ਦੇ ਕੰਮ ਕਰਵਾਏ ਜਾ ਸਕਦੇ ਨੇ, ਪਲੇ ਗਰਾਊਂਡ ਬਣਾਏ ਜਾ ਸਕਦੇ ਨੇ, ਪਾਰਕ ਬਣਾਏ ਜਾ ਸਕਦੇ ਨੇ।
ਠੀਕ ਹੈ।
ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਸਾਰੇ ਆਲਮੋਸਟ ਨਰੇਗਾ ਦੇ ਵਿੱਚ ਕਵਰ ਹੁੰਦੇ ਨੇ।
ਠੀਕ ਹੈ। ਹੁਣ ਮੈਂ ਆਪਣੇ ਅਗਲੇ ਸਵਾਲ ਵੱਲ ਆਉਣਾ ਜੀ। ਆਪਣੀ ਨੌਜਵਾਨੀ ਨੂੰ ਜਿਹੜਾ ਹੈਗਾ ਖੇਡਾਂ ਨਾਲ ਜੋ ਜੋੜਨ ਦੀ ਬਹੁਤ ਵੱਡੀ ਜ਼ਰੂਰਤ ਹੈ। ਸੋ ਜਿਹੜਾ ਪਲੇਗਰਾਊਂਡ ਦਾ ਪ੍ਰੋਸੈਸ ਹੈ, ਉਹ ਕੀ ਹੈ?
ਪਲੇ ਗਰਾਊਂਡ ਦੇ ਵਿੱਚ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਦੇ ਪੰਜ ਬਲੋਕਸ ਨੂੰ ਟਾਰਗੇਟ ਦਿੱਤਾ ਹੋਇਆ ਹੈ।
ਠੀਕ ਹੈ।
ਸਾਡਾ ਇਸ ਸਾਲ ਦਾ ਇੱਕ ਸੌ ਪਚਾਨਵੇਂ ਪਲੇ ਗਰਾਊਂਡ ਬਣਾਉਣ ਦਾ ਟਾਰਗੇਟ ਹੈ, ਜਿਹਦੇ ਵਿੱਚ ਕਿ ਅਸੀਂ ਆਲਮੋਸਟ ਸਾਰੇ ਅਸੀਂ ਆਇਡੈਂਟੀਫਾਈ ਕਰ ਲਏ ਆ ਪਿੰਡਾਂ ਦੇ ਵਿੱਚ ਜਗ੍ਹਾ, ਉਹਨਾਂ ਦੇ ਵਿੱਚ ਅਸੀਂ ਪਲੇ ਗਰਾਊਂਡ ਡਿਵੈਲਪ ਕਰਾਂਗੇ।
ਓਕੇ।
ਅਤੇ
ਇਹ ਜਿਹੜੀ ਜਗ੍ਹਾ ਇਹ ਸਕੂਲ ਇਹ ਸਕੂਲ ਦੇ ਵਿੱਚ ਹੁੰਦੀ ਹੈ ਜਾਂ ਕਿਤੇ ਵੀ ਹੋ ਸਕਦੀ ਹੈ ਜੀ?
ਜਿੱਥੇ ਵੀ ਪਿੰਡ ਦੀ ਪੰਚਾਇਤ ਕੋਲ ਜਗ੍ਹਾ ਅਵੇਲੇਬਲ ਆ, ਅਗਰ ਸਕੂਲ ਦੇ ਵਿੱਚ ਜ਼ਿਆਦਾ ਜਗ੍ਹਾ ਅਵੇਲੇਬਲ ਆ ਤਾਂ ਉੱਥੇ ਡਿਵੈਲਪ ਕੀਤਾ ਜਾਏਗਾ, ਨਹੀਂ ਪਿੰਡ ਦੇ ਨੇੜੇ ਅਗਰ ਕੋਈ ਉਹਨਾਂ ਕੋਲ ਜਗ੍ਹਾ ਹੈ ਤਾਂ ਉੱਥੇ ਅਸੀਂ ਇਹਨੂੰ ਡਿਵੈਲਪ ਕਰਾਂਗੇ।
ਠੀਕ ਹੈ।
ਇਹਦੇ ਵਿੱਚ ਅਲੱਗ-ਅਲੱਗ ਸਪੋਰਟਸ ਨੇ ਜਿਹੜੀਆਂ, ਉਹਨਾਂ ਦੇ ਲਈ ਪਲੇਗਰਾਊਂਡ ਬਣਾਏ ਜਾਣਗੇ।
ਠੀਕ ਹੈ।
ਫੋਰ ਐਗਜ਼ਾਮਪਲ ਬਾਸਕਟਬਾਲ ਹੈ, ਬੈਡਮਿੰਟਨ ਹੈ, ਫੁੱਟਬਾਲ ਹੈ। ਜੋ ਵੀ ਉੱਥੇ ਜੋ ਨੌਜਵਾਨ ਉਸ ਪਿੰਡ ਦੇ ਉਸ ਗੇਮ ਦੇ ਵਿੱਚ ਕਰਨਾ ਚਾਹੁੰਦੇ ਨੇ, ਉਹਨਾਂ ਲਈ ਅਸੀਂ ਇਹ ਪਲੇਗਰਾਊਂਡ ਡਿਵੈਲਪ ਕਰਾਂਗੇ।
ਅੱਛਾ ਸਰ, ਇੱਕ ਮੇਰਾ ਸਵਾਲ ਹੋਰ ਹੈ ਜੀ।
ਜਿਹੜਾ ਤੁਹਾਡਾ ਇਹ ਡਿਪਾਰਟਮੈਂਟ ਹੈ, ਤੁਸੀਂ ਏ ਡੀ ਸੀ ਡੀ ਹੋ ਅਤੇ ਇੱਕ ਪਿੰਡ ਦਾ ਸਰਪੰਚ ਹੈ, ਤੁਹਾਡੇ ਇਹ ਜਿਹੜਾ ਕੋਆਰਡੀਨੇਸ਼ਨ ਦੇ ਦੀ ਜਿਹੜੀ ਚੇਨ ਆ ਉਹ ਕਿੱਦਾਂ ਚੱਲਦੀ ਹੈ?
ਜੀ। ਪਿੰਡ ਲੈਵਲ 'ਤੇ ਸਾਡੇ ਕੋਲ ਸਰਪੰਚ ਦੇ ਨਾਲ ਉਹਨੂੰ ਸਹਿਯੋਗ ਕਰਨ ਲਈ ਪਿੰਡ ਵਿੱਚ ਪੰਚਾਇਤ ਸਕੱਤਰ ਹੁੰਦਾ ਹੈ ਜੀ।
ਠੀਕ ਹੈ।
ਇਸ ਤੋਂ ਇਲਾਵਾ ਇੱਕ ਗ੍ਰਾਮ ਸੇਵਕ ਹੁੰਦੇ ਆ। ਇਹ ਪਿੰਡ ਲੈਵਲ 'ਤੇ ਪਿੰਡ ਦੀਆਂ ਮੀਟਿੰਗਸ,
ਇਹ ਸਰ, ਇਹ ਸੌਰੀ, ਇੱਕ ਵਾਰ ਤੁਹਾਡਾ ਜਵਾਬ ਵਿਚਾਲੇ, ਪੰਚਾਇਤ ਸਕੱਤਰ ਅਤੇ ਗ੍ਰਾਮ ਸੇਵਕ 'ਚ ਕੀ ਫਰਕ ਹੁੰਦਾ ਹੈ ਜੀ?
ਪੰਚਾਇਤ ਸਕੱਤਰ ਜੋ ਹੈ ਉਹ ਪੰਚਾਇਤ ਸਮਿਤੀ ਸਾਈਡ ਤੋਂ, ਦੋਨਾਂ ਦੇ ਕੰਮ ਸੇਮ ਹੁੰਦੇ ਨੇ।
ਓਕੇ।
ਗ੍ਰਾਮ ਸੇਵਕ ਜੋ ਨੇ ਉਹ ਗੌਰਮੈਂਟ ਦੇ ਤੌਰ 'ਤੇ ਭਰਤੀ ਕੀਤੇ ਗਏ ਸੀਗੇ, ਪੰਚਾਇਤ ਸਮਿਤੀ ਵੱਲੋਂ ਪੰਚਾਇਤ ਸਕੱਤਰਾਂ ਦੀ ਭਰਤੀ ਕੀਤੀ ਗਈ ਸੀ।
ਠੀਕ ਹੈ। ਠੀਕ ਹੈ ਜੀ।
ਇਹਨਾਂ ਦੋਨਾਂ ਦਾ ਕੰਮ ਪੰਚਾਇਤ ਦੀਆਂ ਮੀਟਿੰਗਾਂ ਕੰਡਕਟ ਕਰਾਉਣਾ, ਸਰਪੰਚ ਨੂੰ ਸਾਡੇ ਸਕੀਮਾਂ ਤੋਂ ਜਾਣੂ ਕਰਾਉਣਾ, ਤੋਂ ਇਹ ਪਿੰਡ ਲੈਵਲ 'ਤੇ ਉਹ ਕੜੀ ਦਾ ਕੰਮ ਕਰਦੇ ਨੇ।
ਠੀਕ ਹੈ।
ਇਸੇ ਤਰ੍ਹਾਂ ਇਹਨਾਂ ਕੋਲ ਸਰਕਲਸ ਦੇ ਵਿੱਚ ਵੰਡੇ ਹੁੰਦੇ ਨੇ ਪੰਚਾਇਤ ਸੈਕਟਰੀਆਂ ਕੋਲ ਪਿੰਡ।
ਠੀਕ ਹੈ।
ਉਸ ਤੋਂ ਬਾਅਦ ਉਸ ਬਲਾਕ ਲੈਵਲ 'ਤੇ ਸਾਡੇ ਕੋਲੇ ਪੰਚਾਇਤ ਆਫਿਸਰ ਹੁੰਦੇ ਨੇ
ਠੀਕ ਹੈ।
ਜੋ ਇਹਨਾਂ ਪੰਚਾਇਤ ਸੈਕਟਰੀਜ਼ ਨੂੰ ਸੁਪਰਵਾਈਜ਼ ਕਰਦੇ ਨੇ, ਔਰ ਉਸ ਤੋਂ ਉੱਪਰ ਫਿਰ ਬੀ ਡੀ ਪੀ ਓ ਸਾਡੇ ਬਲਾਕ ਲੈਵਲ 'ਤੇ ਬਲਾਕ ਡਿਵੈਲਪਮੈਂਟ ਪੰਚਾਇਤ ਆਫਿਸਰ ਹੁੰਦੇ ਨੇ।
ਓਕੇ। ਠੀਕ ਹੈ ਜੀ।
ਅਤੇ ਡਿਸਟ੍ਰਿਕਟ ਲੈਵਲ 'ਤੇ ਸਾਡੇ ਡੀ ਡੀ ਪੀ ਓ ਸਾਹਿਬ ਨੇ, district development and panchayat officer.
ਠੀਕ ਹੈ।
ਅਤੇ ਉਹ ਇਹ ਸਾਰੇ ਡਿਸਟ੍ਰਿਕਟ ਦੇ ਜਿੰਨੇ ਵੀ ਬਲੋਕਸ ਨੇ ਉਹਨਾਂ ਦੇ ਬੀ ਡੀ ਪੀ ਓਜ਼ ਨੂੰ ਔਰ ਸਾਰੇ ਪੰਚਾਇਤ ਸਕੱਤਰਾਂ ਦਾ ਕੰਮ ਦੇਖਦੇ ਨੇ।
ਠੀਕ ਹੈ ਜੀ। ਅਤੇ ਇਹ ਜਿਹੜੇ ਆਪਣੇ ਉਰੇ ਕਿੰਨੇ ਫਤਿਹਗੜ੍ਹ ਸਾਹਿਬ 'ਚ ਕਿੰਨੇ ਬਲੋਕ ਨੇ ਜੀ?
ਫਤਿਹਗੜ੍ਹ ਸਾਹਿਬ ਦੇ ਵਿੱਚ ਕੁੱਲ ਪੰਜ ਬਲਾਕ ਨੇ ਜੀ।
ਠੀਕ ਹੈ ਜੀ। ਅਤੇ ਇੱਕ ਸ ਜਿਹੜਾ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਹੈ, ਉਹ ਵੀ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਹੁੰਦਾ ਜੀ?
ਜੀ, A D C D by post ਜ਼ਿਲ੍ਹਾ ਪ੍ਰੀਸ਼ਦ ਦਾ ਚੀਫ ਐਗਜ਼ੈਕਟਿਵ ਆਫਿਸਰ ਹੁੰਦਾ ਜੀ।
ਓਕੇ।
ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੰਨੇ ਵੀ ਚੁਣੇ ਜਾਂਦੇ ਨੇ ਉਹਨਾਂ ਦੀਆਂ ਮੀਟਿੰਗਸ ਕੰਡਕਟ ਕਰਵਾਉਣ ਔਰ ਉਹਨਾਂ ਨੂੰ ਸਾਰੀ ਸਕੀਮਸ ਤੋਂ ਜਾਣੂ ਕਰਵਾਉਣ ਦੇ ਵਿੱਚ ਸਾਡਾ ਰੋਲ ਹੁੰਦਾ ਹੈ।
ਠੀਕ ਹੈ।
ਔਰ ਇਸ ਤੋਂ ਇਲਾਵਾ ਪੰਚਾਇਤ ਸਮਿਤੀ ਲੈਵਲ 'ਤੇ ਬੀ ਡੀ ਪੀ ਓ ਜੋ ਹੁੰਦਾ ਹੈ ਉਹ ਉਹਨਾਂ ਦਾ ਐਗਜ਼ੈਕਟਿਵ ਆਫਿਸਰ ਹੁੰਦਾ ਹੈ ਬਲਾਕ ਸਮਿਤੀ ਦਾ।
ਬਲਾਕ ਸੰਮਤੀ ਵਾਲੇ। ਠੀਕ ਹੈ ਜੀ। ਇਹ ਫਿਰ ਜਿਹੜਾ ਚੇਅਰਮੈਨ ਚੁਣਿਆ ਜਾਂਦਾ ਜੀ, ਇਹਦੇ ਕੀ ਕੀ ਕੰਮ ਹੁੰਦੇ ਨੇ?
ਚੇਅਰਮੈਨ ਪੰਚਾਇਤ ਸਮਿਤੀ ਚੇਅਰਮੈਨ ਜਿੰਨੇ ਵੀ ਪੰਚਾਇਤ ਸਮਿਤੀ ਦੇ ਮੈਂਬਰਸ ਹੁੰਦੇ ਨੇ ਉਹਨਾਂ ਵਿੱਚੋਂ ਚੁਣਿਆ ਜਾਂਦਾ ਹੈ ਔਰ ਇੱਕ ਵਾਈਸ ਚੇਅਰਮੈਨ ਚੁਣਿਆ ਜਾਂਦਾ ਹੈ।
ਜੀ। ਠੀਕ ਹੈ ਜੀ।
ਉਹ ਪੰਚਾਇਤ ਸਮਿਤੀ ਦੀਆਂ ਜਿੰਨੀਆਂ ਵੀ ਮੀਟਿੰਗਸ ਹੁੰਦੀਆਂ ਨੇ ਉਹਨਾਂ ਦੀ ਪ੍ਰਧਾਨਗੀ ਕਰਦੇ ਨੇ ਔਰ ਜਿੰਨੇ ਵੀ ਪੰਚਾਇਤ ਸਮਿਤੀ ਦੇ ਥਰੂ ਕੰਮ ਕੀਤੇ ਜਾਣੇ ਨੇ ਉਹ ਸਾਰੀਆਂ ਚੇਅਰਮੈਨ ਪੰਚਾਇਤ ਸਮਿਤੀ ਦੀ ਮੀਟਿੰਗ ਦੇ ਵਿੱਚ ਪਾਸ ਹੋਣ ਤੋਂ ਬਾਅਦ ਇੰਪਲੀਮੈਂਟ ਕੀਤੇ ਜਾਂਦੇ ਪੂਰੇ ਬਲਾਕ ਦੇ ਵਿੱਚ।
ਪ੍ਰਧਾਨਗੀ ਕਰਦੇ ਨੇ, ਠੀਕ ਹੈ ਜੀ। ਜੀ। ਹੁਣ ਮੈਂ ਇੱਕ ਅਗਲਾ ਸਵਾਲ ਹੈ, ਜਿਹੜੇ ਸੈਲਫ ਹੈਲਪ ਗਰੁੱਪ ਬਣਦੇ ਨੇ, ਉਹ ਵੀ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਨੇ ਜੀ?
ਜੀ, ਉਹ ਸਾਡੀ Punjab State Rural Livelihood Mission ਦੀ ਸਕੀਮ ਹੈ ਜਿਹਦੇ ਵਿੱਚ ਕਿ ਅਸੀਂ ਸੈਲਫ ਹੈਲਪ ਗਰੁੱਪ ਫੋਰਮ ਕਰਦੇ ਹਾਂ ਪਿੰਡਾਂ ਦੇ ਵਿੱਚ।
ਜੀ। ਠੀਕ ਹੈ
ਇਹਦੇ ਵਿੱਚ ਪਿੰਡਾਂ ਦੀਆਂ ਔਰਤਾਂ ਨੂੰ ਮੈਂਬਰ ਬਣਾਇਆ ਜਾਂਦਾ ਹੈ ਤਾਂ ਕਿ ਉਹ ਆਪਣੀ ਲਾਈਵਲੀਹੁੱਡ, ਆਪਦੀ ਜ਼ਿੰਦਗੀ ਦਾ ਜਿਹੜਾ ਨਿਰਵਾਹ ਕਰਨ ਦੇ ਲਈ, ਆਜੀਵਿਕਾ ਲਈ ਇਹਦੇ ਵਿੱਚ ਇਕੱਠੀਆਂ ਹੋ ਕੇ ਕੋਆਪਰੇਟਿਵ ਸਕੀਮ ਦੇ ਤੌਰ 'ਤੇ ਕੰਮ ਕਰਦੀਆਂ ਨੇ ਔਰ ਉਸ ਤੋਂ ਬਾਅਦ ਕੋਈ ਵੀ ਆਪਣਾ ਜਿਹੜਾ ਕੰਮ ਸ਼ੁਰੂ ਕਰ ਸਕਦੀਆਂ ਨੇ।
ਜੀ। ਠੀਕ ਹੈ ਜੀ।
ਇਹਦੇ ਲਈ ਉਹਨਾਂ ਨੂੰ ਫੰਡ ਦਿੱਤਾ ਜਾਂਦਾ ਹੈ, ਉਹਨਾਂ ਨੂੰ ਪੈਸਾ ਜਮ੍ਹਾਂ ਕਰਨ ਦਾ ਸਿਖਾਇਆ ਜਾਂਦਾ ਹੈ ਕਿ ਕਿਸ ਤਰ੍ਹਾਂ ਕੀਤਾ ਜਾਂਦਾ ਹੈ।
ਠੀਕ ਹੈ।
ਅਤੇ ਉਸ ਤੋਂ ਬਾਅਦ ਬਹੁਤ ਸਾਰੇ ਸਕਸੈਸਫੁਲੀ ਸੈਲਫ ਹੈਲਪ ਗਰੁੱਪ ਸਾਡੇ ਚੱਲ ਰਹੇ ਨੇ, ਜਿਹੜੇ ਬਹੁਤ ਨੈਸ਼ਨਲ ਅਤੇ ਸਟੇਟ ਲੈਵਲ 'ਤੇ ਆਪਣੇ ਜਿਹੜੇ ਪ੍ਰੋਡਕਟਸ ਨੇ ਉਹ ਸ਼ੋਅ ਕਰਨ ਲਈ ਜਾਂਦੇ ਰਹਿੰਦੇ ਨੇ।
ਓਕੇ। ਠੀਕ ਹੈ ਜੀ।
ਫੋਰ ਐਗਜ਼ਾਮਪਲ, ਕੋਈ ਕਿਸੇ ਪਿੰਡ ਦੇ ਵਿੱਚ ਅਚਾਰ ਬਹੁਤ ਅੱਛਾ ਬਣਾ ਸਕਦਾ ਹੈ ਜਾਂ ਕਿਸੇ ਪਿੰਡ ਦੇ ਵਿੱਚ ਕੁਛ ਔਰਤਾਂ ਬਹੁਤ ਅੱਛੀ ਸਿਲਾਈ ਕਰ ਸਕਦੀਆਂ ਨੇ, ਤੋ ਇਸ ਤਰ੍ਹਾਂ ਦੇ ਪ੍ਰੋਜੈਕਟ ਕਰਦੇ ਨੇ।
ਠੀਕ ਹੈ ਜੀ। ਠੀਕ ਹੈ
ਹੁਣ ਰੀਸੈਂਟਲੀ ਅਸੀਂ ਪਿਛਲੇ ਸਾਲ ਤੋਂ ਇੱਕ ਨਵਾਂ ਪ੍ਰੋਜੈਕਟ, ਜਿਹਨੂੰ ਪਹਿਲ ਪ੍ਰੋਜੈਕਟ ਦਾ ਨਾਮ ਦਿੱਤਾ ਗਿਆ ਹੈ, ਉਹਦੇ ਤਹਿਤ ਅਸੀਂ ਜਿੰਨੀਆਂ ਵੀ ਸਕੂਲ ਦੇ ਵਿੱਚ ਯੂਨੀਫਾਰਮਸ ਨੇ ਸਕੂਲਾਂ ਦੀਆਂ, ਉਹ ਜੋ ਸਰਕਾਰ ਵੱਲੋਂ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ, ਉਹ ਸਾਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਤੋਂ ਅਸੀਂ ਔਡਰ ਲੈ ਕੇ ਉਹ ਸੈਲਫ ਹੈਲਪ ਗਰੁੱਪਾਂ ਤੋਂ ਬਣਵਾ ਕੇ ਯੂਨੀਫਾਰਮਸ ਉਹ ਸਕੂਲਸ ਦੇ ਵਿੱਚ ਦਿੰਦੇ ਹਾਂ।
ਜੀ। ਜੋ ਸਰਕਾਰ ਵੱਲੋਂ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ।
ਉਹਦੇ ਨਾਲ ਜੋ ਆਮਦਨ ਹੁੰਦੀ ਹੈ ਇਹਨਾਂ ਔਰਤਾਂ ਦੇ ਵਿੱਚੋਂ ਡਿਸਟਰੀਬਿਊਟ ਹੋ ਜਾਂਦੀ ਹੈ, ਇਸ ਨਾਲ ਉਹਨਾਂ ਨੂੰ ਕੰਮ ਵੀ ਮਿਲਦਾ ਹੈ।
ਠੀਕ ਹੈ
ਤੋ ਇਹ ਸਕੀਮ ਨਰੇਗਾ ਸਕੀਮ ਦੀ ਇੱਕ ਕੰਪਲੀਮੈਂਟਰੀ ਸਕੀਮ ਹੀ ਹੈ ਔਰ ਅਸੀਂ ਇੱਥੇ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦੇ ਵਿੱਚ ਇਸ ਉੱਪਰ ਬੜਾ ਕੰਮ ਕਰ ਰਹੇ ਹਾਂ, ਕਿਉਂਕਿ ਨਰੇਗਾ ਸਕੀਮ ਇੱਕ ਅਨਸਕਿਲਡ ਲੇਬਰ ਦਾ ਕੰਮ ਹੈ ਔਰ ਉਹਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਅਨਸਕਿਲਡ ਕੰਮ ਕਰਨਾ ਪਏਗਾ।
ਜੀ। ਓਕੇ। ਠੀਕ ਹੈ।
ਔਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਨਰੇਗਾ ਲੇਬਰ ਨੂੰ ਅਸੀਂ ਹੌਲੀ ਹੌਲੀ ਇਸ ਸਕੀਮ ਦੇ ਵਿੱਚ ਸ਼ਿਫਟ ਕਰ ਦਈਏ ਤਾਂ ਕਿ ਉਹ ਹਾਂਜੀ ਤਾਂ ਕਿ ਉਹ ਸਕਿੱਲ ਲੇਬਰ 'ਚ ਕਨਵਰਟ ਹੋ ਸਕਣ।
ਸਕਿਲਡ ਦੇ ਵਿੱਚ ਲੈ ਕੇ। ਜੀ। ਅਤੇ ਇਹ ਇਹਨਾਂ ਦਾ ਸਰ ਜਿਹੜੀ ਇੱਕ ਇਹਨਾਂ ਨੂੰ ਸੁਣਿਆ ਸੀ ਵੀ ਲੋਨ ਦਿੰਦੀਆਂ ਨੇ ਬੈਂਕਾਂ, ਉਹ ਉਹਦਾ ਕੀ ਹਿਸਾਬ ਹੁੰਦਾ ਹੈ ਜੀ ਵੀ?
ਉਹ ਅਸੀਂ ਇਹਨਾਂ ਨੂੰ ਕ੍ਰੈਡਿਟ ਲਿੰਕੇਜ ਦਾ ਕਨਸੈਪਟ ਹੈ, ਜਿਹਦੇ ਵਿੱਚ ਕਿ ਸਾਡੇ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਇਕੱਠੇ ਹੋ ਕੇ ਅਸੀਂ ਇਹਨਾਂ ਨੂੰ ਦਾ ਲੋਨ ਅਪਲਾਈ ਕਰਦੇ ਹਾਂ ਔਰ ਵੱਖ-ਵੱਖ ਬੈਂਕਾਂ ਦੀਆਂ ਮੀਟਿੰਗਸ ਵੀ ਲਈਆਂ ਜਾਂਦੀਆਂ ਨੇ, ਮਾਨਯੋਗ ਡੀ ਸੀ ਸਾਹਿਬ ਵੱਲੋਂ ਪ੍ਰਧਾਨਗੀ ਕੀਤੀ ਜਾਂਦੀ ਉਹਨਾਂ ਦੀ।
ਜੀ। ਠੀਕ ਜੀ।
ਉਹਦੇ ਵਿੱਚ ਅਸੀਂ ਇਹਨਾਂ ਦਾ ਕੇਸ ਪੁੱਟ ਅਪ ਕਰਵਾ ਕੇ ਇਹਨਾਂ ਸੈਲਫ ਹੈਲਪ ਗਰੁੱਪਾਂ ਨੂੰ ਲੋਨ ਦਿਵਾਉਣ ਦੇ ਵਿੱਚ ਵੀ ਮਦਦ ਕਰਦੇ ਹਾਂ। ਪਿੱਛੇ ਥੋੜ੍ਹੇ ਮਹੀਨੇ ਪਹਿਲਾਂ ਅਸੀਂ ਸਾਰੇ ਸੈਲਫ ਹੈਲਪ ਗਰੁੱਪਾਂ ਨੂੰ ਦੋ ਕਰੋੜ ਦੇ ਕਰੀਬ ਜਿਹੜੇ ਲੋਨ ਸੀ ਉਹ ਡਿਸਟਰੀਬਿਊਟ ਕਰਵਾਏ ਨੇ।
ਠੀਕ ਹੈ। ਅਤੇ ਇਹਨਾਂ ਦੀ ਰਿਕਵਰੀ ਹੋ ਜਾਂਦੀ ਫਿਰ ਉਹ ਪੇ ਕਰਦੇ ਨੇ ਬੈਂਕਾਂ ਨੂੰ ਜੀ?
ਹਾਂਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਵੀ ਸੈਲਫ ਹੈਲਪ ਗਰੁੱਪ ਜੋ ਹੈ ਉਹ ਐਨ ਪੀ ਏ ਨਹੀਂ ਹੈ।
ਓਕੇ। ਓਕੇ।
ਤੋ ਇਸ ਇਹ ਬੜਾ ਹੀ ਅੱਛਾ ਸਕੀਮ ਚੱਲ ਰਹੀ ਹੈ ਜੀ।
ਅੱਛੀ ਸਕੀਮ ਹੈ, ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਇਹ ਲੋਕ ਲੇਡੀਜ਼ ਨੂੰ ਵੀ ਉਹ ਸੈਲਫ ਹੈਲਪ ਗਰੁੱਪ ਬਣਾਉਣ ਜੀ, ਇਹਦੇ ਲਈ ਜਾਣਕਾਰੀ ਦੇਣ ਲਈ ਪੰਚਾਇਤਾਂ ਨੇ ਆਪਣਾ ਕੰਮ ਚੰਗੇ ਤਰੀਕੇ ਨਾਲ ਕਿਵੇਂ ਕਰਨਾ ਹੈ, ਜਾਣਕਾਰੀ ਦੇਣ ਲਈ ਜੋ ਕੇਂਦਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਟਾਈਮਲੀ ਆਉਂਦੀਆਂ ਰਹਿੰਦੀਆਂ ਨੇ, ਕੋਈ ਸੈਮੀਨਾਰ ਵੀ ਤੁਸੀਂ ਔਰਗਨਾਈਜ਼ ਕਰਦੇ ਹੋ?
ਜੀ, ਸਾਡੇ ਸਟੇਟ ਲੈਵਲ 'ਤੇ State Institute of Rural Development ਹੈ, ਉਹਨਾਂ ਵੱਲੋਂ ਇਹ ਇਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਸਾਰੇ ਪਿੰਡਾਂ ਦੇ ਚੁਣੇ ਹੋਏ ਨੁਮਾਇੰਦੇ, ਪੰਚਾਂ, ਸਰਪੰਚਾਂ ਨੂੰ ਬੁਲਾ ਕੇ ਔਰ ਐਕਸਪਰਟ ਜਿਹੜੇ ਭੇਜ ਕੇ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਸਕਣ।
ਜੀ। ਠੀਕ ਹੈ। ਠੀਕ ਹੈ। ਠੀਕ ਹੈ। ਤੁਸੀਂ ਵੀ ਪਿੰਡਾਂ 'ਚ ਜਾ ਕੇ ਸੈਮੀਨਾਰ ਜਾਂ ਲੋਕਾਂ ਨੂੰ ਜਾਣਕਾਰੀ ਦਿੰਦੇ ਹੋ ਜੀ?
ਹਾਂਜੀ, ਅਸੀਂ ਵੀ ਟਾਈਮਲੀ ਟਾਈਮ ਟੂ ਟਾਈਮ ਜਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਕਿ ਉਹਨਾਂ ਨੂੰ ਇਹਨਾਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾ ਸਕੇ।
ਠੀਕ ਹੈ। ਠੀਕ ਹੈ ਜੀ। ਚਲੋ ਸਰ, ਮੈਂ ਹੁਣ ਆਪਣੇ ਉਹਨੂੰ ਵਿਰਾਮ ਦਿੰਦਾ। ਹੁਣ ਤੁਸੀਂ ਸਾਡੇ babushahi ਦੇ ਮਾਧਿਅਮ ਰਾਹੀਂ ਤੁਸੀਂ ਬਹੁਤ ਸੋਹਣੀ ਜਾਣਕਾਰੀ ਜਿਹੜੀ ਹੈਗੀ ਪ੍ਰੋਵਾਈਡ ਕਰਾਈ ਹੈ। ਸੋ ਮੇਰਾ ਆਖਰੀ ਸਵਾਲ ਹੈ ਵੀ ਹੁਣ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਖਾਸ ਤੌਰ 'ਤੇ ਪਿੰਡਾਂ ਦੇ ਲੋਕਾਂ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਪਿੰਡਾਂ ਦੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸਾਡਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੋ ਕਿ ਬਹੁਤ ਹੀ ਪਵਿੱਤਰ ਧਰਤੀ ਹੈ, ਬਟ ਇੱਥੋਂ ਦਾ ਜਿਹੜਾ ਪਾਣੀ ਹੈ, ਸਾਡੇ ਪੰਜ ਦੇ ਪੰਜ ਬਲੋਕ, ਪੂਰਾ ਜ਼ਿਲ੍ਹਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਾ ਵਾ।
ਜੀ, ਓਕੇ
ਤੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਪਾਣੀ ਨੂੰ ਬਚਾਉਣ ਵਾਲੇ ਜਿੰਨੇ ਵੱਧ ਤੋਂ ਵੱਧ ਉਪਰਾਲੇ ਕਰ ਸਕਦੇ ਹਾਂ, ਸਾਨੂੰ ਕਰਨੇ ਚਾਹੀਦੇ ਆ।
ਜੀ।
ਜ਼ਿਆਦਾ ਤੋਂ ਜ਼ਿਆਦਾ ਅਸੀਂ ਪਲਾਂਟਸ ਲਗਾਈਏ ਇਸ ਜ਼ਿਲ੍ਹੇ ਦੇ ਵਿੱਚ ਔਰ ਰੇਨ ਵਾਟਰ ਹਾਰਵੈਸਟਿੰਗ ਦੇ ਪ੍ਰੋਜੈਕਟਸ ਪ੍ਰਸ਼ਾਸਨ ਵੱਲੋਂ ਵੀ ਲਗਾਏ ਜਾ ਰਹੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਆਪਣੇ ਘਰਾਂ ਦੇ ਵਿੱਚ ਵੀ ਇਹ ਪ੍ਰੋਜੈਕਟ ਲਗਾਉਣ। ਇਸ ਤੋਂ ਇਲਾਵਾ ਜਿੰਨਾ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਸੋਲਰ ਐਨਰਜੀ ਨੂੰ ਯੂਜ਼ ਕਰ ਸਕਦੇ ਹਾਂ, ਉਹਨੂੰ ਵਰਤੋਂ ਦੇ ਵਿੱਚ ਲਿਆਈਏ ਤਾਂ ਕਿ ਅਸੀਂ ਆਪਣੇ ਇਸ ਜ਼ਿਲ੍ਹੇ ਨੂੰ ਹਮੇਸ਼ਾ ਹਰਾ ਭਰਾ ਰੱਖੀਏ। ਅਸੀਂ ਇੱਕ ਮੁਹਿੰਮ ਵੀ ਚਲਾਈ ਸੀ ਕਿ ਫਤਿਹ ਬੁਲਾਓ ਰੁੱਖ ਲਗਾਓ, ਤੋ ਉਹਦੇ ਤਹਿਤ ਵੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਜੀ।
ਜੀ।
ਧੰਨਵਾਦ।
ਸਰ ਤੁਸੀਂ ਬਾਬੂ ਸਰ ਤੁਸੀਂ ਆਪਣੇ ਬਿਜੀ ਸ਼ਡਿਊਲ 'ਚੋਂ babushahi ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਇਹ ਸੀਗੇ ਸੁਰਿੰਦਰ ਸਿੰਘ ਧਾਲੀਵਾਲ ਜੀ, A D C development Fatehgarh Sahib. ਉਹਨਾਂ ਨੇ ਜਿਹੜਾ A D C D ਦਾ ਕੰਮ ਹੁੰਦਾ ਉਹਦੇ ਬਾਰੇ ਬਹੁਤ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਕੋਈ ਕੁਐਰੀ ਹੋਵੇ ਤਾਂ ਕਮੈਂਟ ਕਰਕੇ ਜਰੂਰ ਪੁੱਛਿਓ, ਚੰਗਾ ਲੱਗੇ ਤਾਂ ਲਾਈਕ ਜਰੂਰ ਤੇ ਸ਼ੇਅਰ ਜਰੂਰ ਕਰਿਓ। Thank you.